ਘੱਟ ਤੋਂ ਘੱਟ ਵੀ ਉੱਥੇ ਹਜ਼ਾਰ ਬੰਦੇ ਨੇ ਦੇਖਿਆ, ਮੂਹਰੇ ਮੇਰੇ ਬੈਠੇ ਸੀ, ਸਟੇਜ ਦੇ ਲਾਗੇ ਬੈਠੇ ਸੀ, ਤੇ ਆ ਸੀਨੀਅਰ ਲੀਡਰ ਵੀ ਜਿੰਨੇ ਆਪਾਂ ਉਹ ਵੀ ਬੈਠੇ ਸੀ ਉੱਥੇ। ਯਾਰ ਕੇਸ ਤੇ ਇੱਦਾਂ ਲੋਕਾਂ ਦੇ ਹੋਣਾ ਚਾਹੀਦਾ ਵੀ ਸ਼ਰਾਬ ਪੀ ਕੇ ਸਟੇਜ 'ਤੇ ਚੜ੍ਹ ਜਾਂਦੇ ਆ, ਜੇ ਬਹਿਣਾ ਤਾਂ ਪਿੱਛੇ ਬਹਿ ਜਾ ਕਿਤੇ, ਜ਼ਰੂਰ ਹੈ ਵੀ ਉੱਥੇ ਮੂਹਰੇ ਬਹਿਣਾ ਜਾ ਕੇ, ਤੈਨੂੰ ਸੱਦਿਆ ਤਾਂ ਹੈ ਨਹੀਂ, ਤੂੰ ਆਇਆ ਹੀ ਕੱਲ੍ਹ ਹੀ ਸੀ ਉੱਥੇ। ਇਹ ਸਭ ਪੋਲੀਟਿਕਸ ਕਰਨ ਲਈ ਆਉਂਦੇ ਹੈਗੇ ਇੱਦਾਂ। ਬਾਕੀ ਸਰਕਾਰਾਂ ਬਾਹਰ ਜਿਹੜੀਆਂ ਆਈਆਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈਗੇ ਆ। ਆਓ ਵਾਪਸ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰੀਏ, ਆਪੋ ਆਪਣੇ ਗੁਰਦੁਆਰੇ ਸਾਰੇ ਖਿਆਲ ਰੱਖੋ। ਸ਼੍ਰੋਮਣੀ ਕਮੇਟੀ ਕੋਲ ਮੇਰੇ ਅਠਾਰਾਂ ਹਜ਼ਾਰ ਦੇ ਕਰੀਬ ਬੰਦੇ ਕੰਮ ਕਰਦੇ ਆ, ਇੱਥੇ ਤਾਂ ਪੰਜ ਸੱਤ ਬੰਦੇ ਫੈਕਟਰੀ 'ਚ ਰੱਖ ਲਓ, ਤੁਹਾਡਾ ਸੰਭਾਲਣੇ ਹੁੰਦੇ, ਅਸੀਂ ਵੀ ਕਾਰੋਬਾਰ ਕਰਦੇ ਹਾਂ। ਅਤੇ ਤੁਸੀਂ ਕਹਿੰਦੇ ਵੀ ਅਠਾਰਾਂ ਹਜ਼ਾਰ ਬੰਦੇ ਸਾਰੇ ਉਹ ਗੁਰਮੁਖੇ ਹੋਣਗੇ। ਲੋਕ ਠੀਕ ਆ, ਕਈ ਹੁਣ ਸਟਾਫ ਮੈਂਬਰ ਆ, ਗਲਤੀ ਕਰ ਲੈਂਦੇ ਆ ਜਾਂ ਸੈਲਫਿਸ਼ ਹੋ ਜਾਂਦੇ ਹੈਗੇ ਆ, ਇਹ 'ਚ ਕੋਈ ਲਕੋ ਨਹੀਂ ਗਾ। ਸਾਰਾ ਜਿਹੜਾ ਪੰਜਾਬ 'ਚ ਰਿਸ਼ਵਤ ਆ, ਉਹ ਵੀ ਤਾਂ ਕਈ ਵਾਰੀ ਸ਼ਰਮ ਆਉਂਦੀ ਆ ਜਦੋਂ ਦਾੜੇ ਪ੍ਰਕਾਸ਼ ਕੀਤੇ ਹੁੰਦੇ ਆ ਅਤੇ ਉਹਨਾਂ ਨੂੰ ਪੁਲਿਸ ਅਰੈਸਟ ਕਰਕੇ ਲਿਜਾਂਦੀ ਹੁੰਦੀ ਆ, ਪੱਗਾਂ ਬੰਨੀਆਂ ਹੁੰਦੀਆਂ ਉਹਨਾਂ ਦੇ ਉੱਤੇ। ਅਤੇ ਇਹਦਾ ਮਤਲਬ ਸਾਡੇ ਵਿੱਚ ਵੀ ਕਈ ਬੰਦੇ ਉਸ ਵੇਲੇ ਪਤਾ ਨਹੀਂ ਲਾਲਚ ਆ ਜਾਂਦਾ। ਅਸੀਂ ਤਾਂ ਇਹ ਕਹਿੰਦੇ ਸਾਰੇ ਚੰਗੇ ਗੁਰਸਿੱਖ ਬਣੀਏ ਆਪਾਂ, ਇਹ ਇਸ਼ੂ ਨੂੰ ਬਹੁਤਾ ਨਹੀਂ ਵਧਣਾ ਚਾਹੀਦਾ। ਉਹ ਗੱਲ ਪੁਰਾਣੀ ਹੋ ਗਈ ਹੈਗੀ ਆ, ਸਾਰਾ ਕੇਸ ਉਹਨਾਂ ਵੈਬਸਾਈਟ 'ਤੇ ਪਾ ਚੁੱਕਾ ਹੈਗਾ, ਅਕਾਲ ਤਖਤ 'ਤੇ ਜਾ ਚੁੱਕਾ ਹੈਗਾ ਆ। ਅਸੀਂ ਨਾ ਜਾਣੇ ਅਣਜਾਣੇ ਮੈਂ ਦੇਖਿਆ ਕਈ ਚੰਗੇ ਸਿਆਣੇ ਬਿਆਣੇ ਸੰਸਥਾਵਾਂ ਦੇ ਆਗੂ ਵੀ ਜਿਹੜੇ ਇਹਨੂੰ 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 ਤੁਲ ਦੇ ਰਹੇ ਹੈਗੇ ਆ। ਮੈਨੂੰ ਬੜਾ ਉਦੋਂ ਲੱਗਦਾ ਆਪਣਾ ਧਿਆਨ ਤਾਂ ਸਾਰਾ ਚਾਹੀਦਾ ਦਿੱਲੀ ਸਰਕਾਰ ਵੱਲ ਨੂੰ ਚਾਹੀਦਾ, ਪੰਜਾਬ ਸਰਕਾਰ ਵੱਲ ਨੂੰ ਚਾਹੀਦਾ। ਤੇ ਇੰਨਾ ਕੁਛ ਹੋ ਗਿਆ ਦਿੱਲੀ 'ਚ, ਕਿੰਨੇ ਬੰ ਸਾਡੇ ਬੱਚੇ ਬੀਬੀਆਂ ਉਹਨਾਂ ਨੇ ਜਿਹੜੇ ਹੈਗੇ ਆ ਸ਼ਹੀਦ ਕਰਤੇ ਹੈਗੇ ਆ, ਕੋਈ ਸਜ਼ਾਵਾਂ ਖਾਸ ਨਹੀਂ ਹੋਈਆਂ ਹੈਗੀਆਂ। ਪੰਜਾਬ 'ਚ ਇੱਕੀ ਹਜ਼ਾਰ ਦੇ ਕਰੀਬ ਪੰਜਾਬ ਦੇ ਵਿੱਚ ਨੌਜਵਾਨ ਮਾਰਤੇ ਹੈਗੇ, ਧਿਆਨ ਤਾਂ ਸਾਡਾ ਉੱਧਰ ਹੋਣਾ ਚਾਹੀਦਾ। ਬੱਚੇ ਸਾਡੇ ਕਈ ਜੇਲ੍ਹਾਂ 'ਚ ਬੈਠੇ ਲੰਮੇ ਲੰਮੇ ਸਾਲ ਤੋਂ, ਕਿੰਨੀ ਰਿਸ਼ਵਤ ਆ। ਹੁਣ ਕਬੱਡੀ ਵਾਲੇ ਪਲੇਅਰ ਕਈ ਵਾਰ ਮੈਂ ਵੀ ਨੰਗਲ ਅੰਬੀਆਂ 'ਤੇ ਗਿਆ ਸੀ, ਸਾਡੇ ਇੱਥੇ ਖੇਡਦਾ ਰਿਹਾ, ਸਾਡੇ ਕਲੱਬ ਵੱਲੋਂ ਵੀ ਇੱਥੇ ਡਰਬੀ ਖੇਡਦਾ ਰਿਹਾ ਉਹ। ਅਤੇ ਹੁਣ ਆਹ ਨੌਜਵਾਨ ਹੋਰ ਮਾਰਤਾ, ਬਲਾਚੌਰੀਆ ਮਾਰਤਾ, ਦੋ ਤਿੰਨ ਅੱਗੇ ਕਬੱਡੀ ਵਾਲੇ ਹੋਰ ਮਾਰਤੇ ਹੈਗੇ ਆ। ਡਾਕਟਰ ਜਿਹੜੇ ਆ ਉਹ ਕਹਿੰਦੇ ਸਾਤੋਂ ਫਿਰੌਤੀਆਂ ਮੰਗਦੇ, ਉਹ ਛੱਡ ਕੇ ਭੱਜ ਜਾਂਦੇ ਆ। ਅਮੀਰ ਬੰਦੇ ਸਾਰੇ ਪੰਜਾਬ ਨੂੰ ਛੱਡੀ ਜਾਂਦੇ ਆ, ਲੋਕ ਆਪਣੇ ਬੱਚਿਆਂ ਨੂੰ ਬਾਹਰ ਘੱਲੀ ਜਾਂਦੇ, ਕੈਨੇਡਾ ਅਮਰੀਕਾ ਨੂੰ ਘੱਲੀ ਜਾਂਦੇ ਹੈਗੇ ਆ। ਵੀ ਇੱਥੇ ਇਹ ਪੰਜਾਬ ਜਿਹੜਾ ਉਹ ਪੰਜਾਬ ਰਿਹਾ ਹੀ ਨਹੀਂ। ਮੁੱਦੇ ਤਾਂ ਅਸਲੀ ਇਹ ਆ, ਆਹ ਮੁੱਦਾ ਥੋੜ੍ਹਾ ਕੋਈ ਵੀ ਹੈਗਾ, ਇਹਦੇ ਤਾਂ ਉਹ ਐਕਸ਼ਨ ਲੈ ਚੁੱਕੇ ਆ। ਹੁਣ ਹੁਣ ਵੀ ਕੀ ਹੋ ਜਾਊਗਾ? ਵੀ ਤੁਸੀਂ ਆਪ ਕਹਿ ਰਹੇ ਆ ਵੀ ਹੋਰ ਸ਼ਰਾਬੀ ਅਫਸਰ ਉੱਥੇ ਆਉਣਗੇ, ਉਹ ਇਨਕੁਆਇਰੀਆਂ ਕਰਨਗੇ, ਕਮਾਲ ਦੀ ਗੱਲ ਹੋ ਗਈ ਆ। ਅਤੇ ਤੁਸੀਂ ਉਹਨਾਂ ਦਾ ਉਹ ਦੱਸ ਚੁੱਕੇ ਆ, ਹੁਣ ਵਾਰ-ਵਾਰ ਉਹੀ ਇਸ਼ੂ ਨੂੰ ਵਾਰ-ਵਾਰ ਭਾਰੀ ਜਾਣਾ। ਤਾਂ ਠੀਕ ਆ ਵੀ ਸ਼੍ਰੋਮਣੀ ਕਮੇਟੀ ਦੇ ਕੁਛ ਮੈਂਬਰਾਂ ਨੇ ਗਲਤੀ ਕੀਤੀ ਹੋਊਗੀ, ਉਹਨਾਂ ਨੂੰ ਉਹਨਾਂ ਸਜ਼ਾਵਾਂ ਦੇ ਦਿੱਤੀਆਂ ਹੈਗੀਆਂ। ਹੁਣ ਗੋਲੀ ਤਾਂ ਮਾਰਨੋਂ ਹੀ ਰਹੇ ਇਹਦੇ ਉੱਤੇ ਵੀ ਉਹਨਾਂ ਨੂੰ ਗੋਲੀ ਮਾਰਨੀ ਚਾਹੀਦੀ ਸੀ ਜਿਹਨੇ ਇਹ ਕੀਤੀ ਹੈਗੀ ਆ। ਅਤੇ ਆਓ ਆਪਾਂ ਥੋੜ੍ਹਾ ਜਿਹਾ ਨਾ ਧਿਆਨ ਅਸਲੀ ਮੁੱਦਿਆਂ ਨੂੰ ਦੇਈਏ। ਮੈਂ ਉਹਨਾਂ ਬੰਦਿਆਂ ਵੀਰਾਂ ਨੂੰ ਜਾਣਦਾ ਜਿਹੜੇ ਵਿਰੋਧਤਾ ਕਰ ਰਹੇ ਹੈਗੇ ਆ। ਮੈਂ ਤਾਂ ਵੱਡੇ ਇਕੱਠ 'ਚ ਵੀ ਇੱਕ ਵਾਰੀ ਕਿਹਾ ਸੀਗਾ, ਇੱਥੇ ਚਮਕੌਰ ਸਾਹਿਬ ਹੈਗਾ, ਮੈਂ ਕਿਹਾ ਵੀ ਜੇ ਤੁਸੀਂ ਸਰਕਾਰ ਦੇ ਅਗੇਂਸਟ ਬੰਦੀ ਸਿੰਘਾਂ ਲਿਆ ਤਾਂ ਬੰਦੀ ਸਿੰਘਾਂ 'ਤੇ ਰਹੋ, ਇੱਥੇ ਇਹ ਮੁੱਦਾ ਨਹੀਂ ਆਉਣਾ ਚਾਹੀਦਾ। ਜੇ ਇਹ ਮੁੱਦਾ ਹੈਗਾ ਤਾਂ ਸ਼੍ਰੋਮਣੀ ਕਮੇਟੀ ਤੋਂ ਟਾਈਮ ਲੈ ਲਓ, ਉਹ ਕਿਹੜੇ ਜਾਣਦੇ ਨਹੀਂ ਤੁਹਾਨੂੰ, ਬਹਿ ਲਓ ਉਹਨਾਂ ਦੇ ਨਾਲ, ਧਾਮੀ ਦੇ ਨਾਲ ਬਹਿ ਲਓ, ਜਥੇਦਾਰ ਨਾਲ ਬਹਿ ਲਓ, ਤੁਹਾਨੂੰ ਸਾਰਿਆਂ ਨੇ ਬਹਿ ਹੀ ਜਾਣਾ ਉਹਨੇ। ਹੁਣ ਵਾਰ-ਵਾਰ ਇਸ਼ੂ ਉਠਾਲ ਕੇ ਨਾ ਤੁਸੀਂ ਮੇਰੇ ਖਿਆਲ ਇਹ ਸਰਕਾਰ ਦਾ ਪੱਖ ਪੂਰ ਰਹੇ ਹੈਗੇ ਆ। ਆਪਾਂ ਉਹਨਾਂ ਮੁੱਦਿਆਂ ਨੂੰ ਧਿਆਨ ਦੇਈਏ ਜਿਹਨਾਂ 'ਤੇ ਕੇਂਦਰ ਕਹਿੰਦੇ ਪੰਜਾਬ 'ਚੋਂ ਲੋਕ ਛੱਡ ਕੇ ਤੇਜ਼ੀ ਨਾਲ ਜਾ ਰਹੇ ਹੈਗੇ, ਕੋਈ ਇੰਡਸਟਰੀ ਲਾਉਣ ਨੂੰ ਤਿਆਰ ਨਹੀਂ। ਮੇਰੇ ਕਈ ਸਾਥੀ ਇੱਥੇ ਆਏ ਆ, ਸਾਰੇ ਫੇਲ ਹੋ ਕੇ ਚਲੇ ਗਏ, ਕਹਿੰਦੇ ਨਹੀਂ ਇੱਥੇ ਇਮਾਨਦਾਰ ਸਾਨੂੰ ਜੇ ਸਟਾਫ ਜਿਹੜਾ ਨਹੀਂ ਲੱਭ ਰਿਹਾ। ਮੈਂ ਦਾਅਵੇ ਨਾਲ ਮੈਂ ਨਾਮ ਵੀ ਦੱਸ ਸਕਦਾ ਉਹਨਾਂ ਦੇ। ਜਦੋਂ ਹੁੰਦੇ ਉਦੋਂ ਠੀਕ ਹੈ, ਚੱਲ ਜਾਈਦਾ, ਫਿਰ ਉਹ ਜਿਹੜੀ ਹੈਗੀ ਆ ਉਹ ਬਾਅਦ 'ਚ ਉਹ ਸਹੀ ਸਰਵਿਸ ਜਿਹੜੀ ਦੇਣੀ ਚਾਹੀਦੀ ਉਹ ਨਹੀਂ ਦੇ ਰਹੇ ਹੈਗੇ। ਤਦੇ ਪੰਜਾਬ ਦੇ ਵਿੱਚ ਇੰਡਸਟਰੀ ਨਹੀਂ ਆਈ, ਤਦੇ ਸਾਡੇ ਬੱਚਿਆਂ ਨੂੰ ਹੁਣ ਬਾਹਰ ਦੇਸ਼ਾਂ ਵਿਦੇਸ਼ਾਂ ਜਾਣਾ ਪੈਂਦਾ ਹੈਗਾ। ਆਓ ਆਪਾਂ ਧਿਆਨ ਜਿਹੜਾ ਹੈਗਾ ਆ ਇਹ ਗੰਦੀ ਪੋਲੀਟਿਕਸ ਜਿਹੜੀ ਆ ਜਾਂ ਨੀਵੀਂ ਪੱਧਰ ਦੀ ਸਮਝ ਲਈਏ, ਇਹ 'ਤੇ ਨਾ ਕਰੀਏ, ਆਪਾਂ ਹੋਰ ਮੁੱਦਿਆਂ 'ਤੇ ਕਰੀਏ ਪੋਲੀਟਿਕਸ। ਮੈਂ ਚਾਹੁੰਦਾ ਤੁਹਾਡੇ ਤੋਂ ਸਿੰਸੀਅਰ ਆ ਬਈ ਤੁਸੀਂ ਉਹ ਮੁੱਦੇ ਉਠਾ ਲਓ ਜਿਨ੍ਹਾਂ ਨਾਲ ਲੋਕ ਤੁਹਾਡੇ ਨਾਲ ਜੁੜਨ ਅਤੇ ਪੰਜਾਬ ਦਾ ਭਲਾ ਹੋ ਜਾਏ, ਜੂ ਸਾਡਾ ਬਚ ਜਾਏ ਅਤੇ ਰਿਸ਼ਵਤ ਘੱਟ ਜਾਏ, ਕ੍ਰਾਈਮ ਘੱਟ ਜਾਏ, ਲੋਕ ਸੁਖੀ ਵਸਣ, ਬੱਚੇ ਬੱਚੀਆਂ ਸਾਡੇ ਜਿੱਥੇ ਮਰਜ਼ੀ ਰਾਤ ਦਿਨੇ ਸਾਰੇ ਜਾਣੇ। ਕੋਈ ਬੱਚਾ ਕੋਈ ਅੱਜ ਕੱਲ੍ਹ ਮੈਂ ਕਈ ਪਿੰਡ ਮਿਲਿਆ, ਉਹ ਕਹਿੰਦੇ ਬੱਚੇ ਨੂੰ ਸਰਵਿਸ ਕਰਨੀ, ਬੱਚੇ ਨੂੰ ਡਰਦੇ ਆ ਲੋਕ ਵੀ ਇਹ ਠੀਕ ਠਾਕ ਘਰ ਨੂੰ ਸ਼ਾਮ ਨੂੰ ਆ ਜਾਏ। ਇੱਦਾਂ ਦਾ ਪੰਜਾਬ ਬਣ ਗਿਆ। ਹੁਣ ਤਾਂ ਲੋਕ ਬਾਹਰੋਂ ਵੀ ਜਾਣ ਫੱਟੀ ਜਾਂਦੇ ਆ ਬਈ ਬਈ ਨਹੀਂ, ਘਰਾਂ 'ਚ ਲੋਕਾਂ ਦੀਆਂ ਮਾੜੇ ਘਰ ਮਕਾਨਾਂ ਦੇ ਟੂਟੀਆਂ ਲਾਹ ਕੇ ਲੈ ਜਾਂਦੇ ਆ, ਕੋਈ ਸੋਨਾ ਲੁੱਟ ਲੈਂਦੇ ਆ, ਕੋਈ ਕੁਛ ਲੁੱਟ ਲੈਂਦੇ ਹੈਗੇ ਆ। ਆ ਜਾਓ ਆਪਾਂ ਕੋਸ਼ਿਸ਼ ਕਰੀਏ, ਆਪਾਂ ਆਪਣਾ ਜੀਵਨ ਸਫਲਾ ਕਰਨਾ ਹੈਗਾ। ਆਪਾਂ ਪੰਜਾਬ ਦੀ ਧਰਤੀ ਸਾਰੇ ਜੰਮੇ ਪਲੇ ਆ। ਆਪ ਆਪਾਂ ਤੁਸੀਂ ਸਾਰੇ ਆਪਾਂ ਦਸਾਂ ਗੁਰੂ ਸਾਹਿਬਾਂ ਦਾ ਦਾ ਸਤਿਕਾਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਸਤਿਕਾਰ ਕਰਦੇ ਹਾਂ। ਅਸੀਂ ਇੱਥੋਂ ਜਾ ਕੇ ਮੋਰਚੇ ਲਾਉਂਦੇ ਰਹੇ ਹੈਗੇ ਆ। ਲੰਮੀ ਹੋ ਜਾਣੀ ਵੀਡੀਓ, ਜੇ ਕਿਸੇ ਨੇ ਪਰਸਨਲ ਮੇਰੇ ਨਾਲ ਇਹਦੇ ਤੋਂ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਵੀ ਅਸੀਂ ਇਹਦੇ ਉੱਤੇ ਕਿੰਨਾ ਸਮਾਂ ਲਾਇਆ, ਕਿੰਨੇ ਉਦਮ ਕੀਤੇ ਹੈਗੇ ਆ। ਅਤੇ ਆਓ ਆਪਾਂ ਕੋਸ਼ਿਸ਼ ਕਰੀਏ ਸਹੀ ਜਿਹੜੇ ਮੁੱਦੇ, ਸਹੀ ਸਮੱਸਿਆ ਜਿਹੜੀਆਂ ਪੰਜਾਬ ਦੀਆਂ, ਸਹੀ ਸਮੱਸਿਆ ਜਿਹੜੀਆਂ ਲੋਕਾਂ ਦੀਆਂ ਹੈਗੀਆਂ, ਉੱਧਰ ਆਪਾਂ ਧਿਆਨ ਦੇ ਕੇ ਸਰਕਾਰ ਦੇ ਨੋਟਿਸ 'ਚ ਲਾਈਏ। ਸਰਕਾਰ ਵੀ ਆਪਣਾ ਧਿਆਨ ਉੱਧਰ ਦੇਵੇ। ਸਾਰਿਆਂ ਨੂੰ ਪਤਾ ਜਿੰਨੇ ਬਹੁਤ ਪੀੜ੍ਹੀਆਂ ਸਾਰੇ ਖਾਂਦੇ ਪੀਂਦੇ ਆ, ਅਤੇ ਫਿਰ ਫਿਰ ਇਹ ਇਹਨਾਂ ਦਾ ਕੰਮ ਹੀ ਕੀ ਆ ਸਾਡੇ ਸਾਡੇ ਧਰਮਦਾਰਾਂ ਦਖਲਅੰਦਾਜ਼ੀ ਕਰਨ ਦਾ? ਠੀਕ ਹੈ, ਸਿੱਖਾਂ ਦੇ ਘਰ ਜੰਮੇ, ਮੈਂ ਇਹ ਨਹੀਂ ਕਹਿੰਦਾ ਵੀ ਸਿੱਖ ਨਹੀਂ ਗੇ, ਉਹ ਬਾਣੀ ਪੜ੍ਹਨ ਦਾ ਹੱਕ ਹੱਕ ਹੈਗਾ ਉਹਨਾਂ ਨੂੰ, ਪ੍ਰਚਾਰ ਕਰਨ ਦਾ ਵੀ ਹੱਕ ਹੈਗਾ। ਮਾੜਾ ਜਿਹਾ ਰੋਲ ਮਾਡਲ ਤਾਂ ਬਣਨ, ਫਿਰ ਉਹ ਫਿਰ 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 ਖੁੱਲ੍ਹ ਕੇ ਗੱਲ ਕਰਨ। ਅਤੇ ਆਹ ਆਹ ਤਾਂ ਰੋਲ ਮਾਡਲ ਵੀ ਹੈ ਨਹੀਂ ਗੇ ਉਹ। ਅਤੇ ਦੱਸ ਤੁਸੀਂ ਕਿਹੜੇ ਅਦਾਰੇ ਦਖਲਅੰਦਾਜ਼ੀ ਕਰ ਰਹੇ ਆ ਜੀ? ਅਸੀਂ ਜੀ ਮੱਥਾ ਨਾ ਲੋਕਾਂ ਨੂੰ ਕਹੋ ਟੇਕੋ ਜੀ, ਅਤੇ ਦੱਸੋ ਕਮੇਟੀਆਂ ਕੋਈ ਧੱਕੇ ਨਾਲ ਕਹਿੰਦੀਆਂ? ਜਿਹੜੇ ਗੁਰਸਿੱਖ ਆ ਉਹ ਹੀ ਬਾਹਰ ਦਾ ਸਹਿਯੋਗ ਦਿੰਦੇ, ਸੰਗਤਾਂ ਆਪਣੀ ਮਾਇਆ ਸਫਲ ਕਰਨ ਲਈ ਦਿੰਦੀਆਂ, ਆਪਣੇ ਫੰਕਸ਼ਨ ਕਰਦੀਆਂ ਹੈਗੀਆਂ, ਦਿਨ ਸੁੱਧ ਕਰਦੀਆਂ ਹੈਗੀਆਂ। ਇਹਦਾ ਮਤਲਬ ਹੁੰਦਾ ਵੀ ਇਹ ਉਹਨਾਂ ਦੇ ਪੈਸੇ ਨਹੀਂ ਚੱਲਦੇ ਆ ਅਦਾਰੇ। ਅਸੀਂ ਵੀ ਅਦਾਰੇ 'ਚ ਕਰਦੇ ਹਾਂ ਸੇਵਾ, ਅਸੀਂ ਕਦੀ ਨਹੀਂ ਅਪੀਲ ਕੀਤੀ, ਕਦੀ ਨਹੀਂ ਕਿਹਾ ਪੈਸਾ ਸਾਨੂੰ ਦਿਓ ਸਾਨੂੰ ਕੋਈ ਵੀ। ਵਰਲਡ ਲੈਬ ਦਾ ਮਿਊਜ਼ੀਅਮ ਬਣਿਆ, ਗੁਰਦੁਆਰਾ ਵੀ ਵਰਲਡ ਲੈਬ 'ਤੇ ਬਣਿਆ ਹੈਗਾ, ਅਤੇ ਅਸੀਂ ਅਖਬਾਰ ਵੀ ਚਲਾਉਂਦੇ ਹਾਂ। ਇੱਕ ਬੰਦੇ ਦਾ ਅਜੇ ਤੱਕ ਮੈਂ ਡੋਨੇਸ਼ਨ ਨਹੀਂ ਲਈ। ਸਾਰੇ ਬਾਬੇ ਜਿਹੜੇ ਭਜਾਏ ਆ ਜਿੰਨੇ ਇੱਥੇ ਲੁੱਟਦੇ ਹੁੰਦੇ ਸੀਗੇ, ਜੇਲ੍ਹਾਂ ਕਰਾਈਆਂ ਉਹਨਾਂ ਨੂੰ, ਲੋਕਾਂ ਦੇ ਬੀਬੀਆਂ ਪੈਸੇ ਮੁੜਾ ਕੇ ਦਿੱਤੇ ਹੈਗੇ ਆ। ਮੈਂ ਬਹੁਤਾ ਸਮਾਂ ਨਹੀਂ ਲੈਣਾ ਤੁਹਾਡਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਓ ਆਪਾਂ ਜਿਹੜੇ ਅਸਲੀ ਮੁੱਦੇ ਸਿੱਖਾਂ ਦੇ ਆ, ਪੰਜਾਬ ਦੇ ਆ ਜਾਂ ਗੁਰੂ ਧਾਮ ਦੇ ਜਿਹੜੇ ਹੈਗੇ, ਉਹ ਆਪਾਂ ਉਠਾਈਏ। ਗੁਰੂ ਧਾਮ ਨੂੰ ਭਜਾਓ ਤੁਸੀਂ, ਦੂਜੇ ਧਰਮ ਤੇਜ਼ੀ ਨਾਲ ਵੱਧ ਰਹੇ ਹੈਗੇ ਆ। ਸਾਡਾ ਤੁਸੀਂ ਆਪ ਹੀ ਆਪਣਾ ਤਮਾਸ਼ਾ ਬਣਾਇਆ, ਧਿਆਨ ਸਾਰਾ ਉਹਨਾਂ 'ਤੇ ਕੇਂਦਰਿਤ ਕਰੋ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਨਾਲ ਜੋੜ ਰਹੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।